ਮੱਝਾਂ 'ਚ ਚਾਹੇ ਦੁੱਧ ਪਾਓ ਇਹਦਾ।
ਠੀਕ, ਰੇਟ ਬਾਈ ਇਹਦਾ?
ਰੇਟ ਵੀਰੇ ਅਠਾਈ ਦੀ ਛੱਡ ਦਾਂਗੇ।
ਆਪੇ ਲਾਡੀ ਕੀ ਮੁੱਲ ਕਰਨਾ ਇਹਦਾ ਬਾਈ?
ਰੇਟ ਛੱਤੀ ਹਜ਼ਾਰ ਦੀ ਦੇ ਦਾਂਗੇ। ਆਰਡਰ ਪੂਰਾ ਤਿਆਰ ਕਰਨਾ ਇਹਨੇ ਪੰਦਰਾਂ ਵੀਹ ਕਿਲੋ ਵਾਲਾ ਬਾਈ, ਕਿਉਂਕਿ ਲੇਵਾ ਹੀ ਦੱਸਦਾ ਵੀਰੇ।
ਹਾਂ, ਬਿਲਕੁਲ
ਦਾਂਗੇ ਯਾਰ ਆਪਾਂ ਅਠਾਈ ਹਜ਼ਾਰ ਦੀ ਛੱਡ ਦਾਂਗੇ।
ਲੈ ਜਾਵੇ ਹਨਾ, ਉਹ ਟ੍ਰਾਂਜੈਕਸ਼ਨ ਫੀਡ ਤੇ ਇਹਨੇ ਹੋਰ ਵੀ ਵਧੀਆ ਤਿਆਰ ਹੋਏ ਨੇ ਹਨਾ,
ਹਾਂਜੀ ਹਾਂਜੀ। ਵੀਰੇ ਬਾਹਲੀ ਵਧੀਆ ਤਿਆਰ ਹੋ। ਦੇਖ ਬਾਅਦ ਚੋਂ ਕੋਈ ਲਾਂਬਾ ਨਹੀਂ ਹੈਗਾ, ਆਪਣੇ ਘਰ ਦੀ ਗਾਰੰਟੀ ਆ।
ਹਾਂ, ਬਸ ਠੀਕ ਹੈ ਨਾ।
ਹਾਂ ਵੀਰੇ, ਮੈਂ ਕਿਹਾ ਵੀਰੇ ਚਾਰ ਵਾਰੀ ਚੋ ਲਵੇ, ਗੱਲ ਹੀ ਨਹੀਂ, ਰੈਡੀ ਆ ਜਮਾ ਪੂਰਾ।
ਇੱਥੇ ਭਲਾ ਦੀ ਬੰਦਾ ਇੱਕ ਵਾਰੀ ਚੋਈ ਚਲੇ, ਦੋ ਵਾਰੀ ਚੋਈ ਚੱਲੇ ਹਨਾ, ਦਸ ਕਿਲੋ ਕੋਈ ਚੋਣ ਵਾਲਾ।
ਜਮਾ ਜਮਾ ਵੀਰੇ ਜਮਾ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਲਈ ਆਪਾਂ ਪਹੁੰਚੇ ਹਾਂ ਲੁਧਿਆਣੇ ਜ਼ਿਲ੍ਹੇ ਦੇ ਪਿੰਡ Tungaheri, Grewal dairy farm, ਬਾਈ ਲਾਡੀ ਦੇ ਫਾਰਮ ਦੇ ਉੱਪਰ ਪਹੁੰਚੇ ਹਾਂ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕਾਫੀ ਸਾਰੇ ਰੰਗ ਦਿਖਾਵਾਂਗੇ, ਰੇਟ ਵਗੈਰਾ ਸਾਰੀ ਜਾਣਕਾਰੀ ਆਪਾਂ ਬਾਈ ਲਾਡੀ ਤੋਂ ਪੁੱਛਾਂਗੇ ਤੇ ਕੀ ਜਾਣੀ ਕਿ ਬਾਜ਼ਾਰ ਚੱਲ ਰਿਹਾ, ਸਾਰੀਆਂ ਗੱਲਾਂ ਬਾਤਾਂ ਆਪਾਂ ਲਾਡੀ ਨਾਲ ਕਰਾਂਗੇ। ਲਾਡੀ ਵੀਰੇ, ਪਹਿਲਾਂ ਤਾਂ ਸਵਾਗਤ ਕਰਦੇ ਆਪਣੇ ਚੈਨਲ ਤੇ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਤੇ ਲਾਡੀ, ਕਿੰਨੇ ਟੋਟਲ ਜਾਨਵਰ ਰਹਿਣਗੇ ਅੱਜ ਦੀ ਵੀਡੀਓ ਦੇ?
ਹੈਗੇ ਆ ਵੀਰੇ ਅੱਠ ਨੌ ਨਗ।
ਤੇ ਠੀਕ ਹੈ ਬਾਈ, ਅੱਜ ਬਾਈ ਪਹਿਲਾਂ ਸਭ ਤੋਂ ਪਹਿਲਾਂ ਮੈਂ ਕਹਿੰਦਾ ਵੀ ਇੱਕ ਨੰਬਰ ਤੇ ਜਿਹੜੀ ਇੱਕ ਮੱਝ ਖੜੀ ਆ ਹਨਾ, ਜਿਹੜੇ ਹਿਸਾਬ ਨਾਲ ਇਹਦਾ ਬਾਡਾ ਬੂਡਾ ਤੇ ਇਹਦੇ ਆਰਡਰ ਆਰਡਰ ਹਨਾ, ਚੰਗੇ ਦੁੱਧ ਵਾਲੀ ਲੱਗਦੀ ਹੈ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ ਹਾਂਜੀ।
ਲਾਡੀ, ਕੀ ਡਿਟੇਲ ਹੈ ਇਹਦੀ ਸਭ ਤੋਂ ਪਹਿਲਾਂ?
ਵੀਰੇ ਇਹ ਮੱਝ ਆਪਾਂ ਤਾਂ ਲਿਆਂਦੀ ਆ, ਪਹਿਲਾਂ ਬਹੁਤ ਫੋਨ ਆਉਂਦੇ ਆ ਮੱਝਾਂ ਦੇ ਵੀ ਮੱਝ ਵੀ ਲੈ ਕੇ ਆਓ। ਹੁਣ ਇੱਕ ਲੈ ਕੇ ਆਂਦੀ ਆ, ਗਾਂ ਨੂੰ ਹੋਰ ਵੀ ਕਰਾਂਗੇ।
ਠੀਕ ਹੈ ਬਾਈ, ਠੀਕ ਹੈ ਬਾਈ,
ਹਾਂਜੀ, ਇਹ ਵੀਰੇ ਦੂਜੇ ਸੂਏ ਸੂਈ ਹੋਈ ਆ, ਕੱਟਾ ਮਗਰਾ।
ਠੀਕ ਹੈ ਬਾਈ।
ਹਾਂਜੀ
ਲਾਡੀ, ਕਿੰਨੇ ਦਿਨਾਂ ਦੀ ਸੂਈ ਵੀ ਹੈ ਤੇ ਕਿੰਨਾ ਕੁ ਦੁੱਧ ਰੈਡੀ ਹੋਊ?
ਬਾਈ, ਇਹ ਮੈਂ ਸੱਤ ਅੱਠ ਦਿਨ ਦੀ ਸੂਈ ਹੋਈ ਆ।
ਠੀਕ ਹੈ ਬਾਈ,
ਹਾਂਜੀ, ਹੁਣ ਜਾਣੀ ਇਹਦੇ ਥੱਲੇ ਵੀਰੇ ਦਸ ਕਿਲੋ ਐਨ ਰੈਡੀ ਆ ਜਮਾ ਪੂਰਾ।
ਦਸ ਕਿਲੋ ਕੋਈ ਚੋਣ ਵਾਲਾ।
ਜਮਾ ਜਮਾ ਵੀਰੇ ਜਮਾ ਐਨ।
ਬਸ ਤੋਰੋ ਇੱਕ ਵਾਰੀ ਹਨਾ ਜੀ, ਫਿਰ ਆਪਾਂ ਥੋੜਾ ਜਿਹਾ ਆਈਡੀਆ ਜਿਹਾ ਕਰ ਦਿੰਦੇ ਆ।
ਬਾਈ ਚਬਾਈ ਬੱਚਾ ਚੋਈ ਜਾਵੇ, ਇੰਨੀ ਬੋਲੀ ਆ
ਬਸ ਠੀਕ ਹੈ ਨਾ ਬਾਈ। ਤੇ ਮੁੱਲ ਇਹਦਾ ਮੈਂ ਕਰਵਾਉਂਗਾ। ਤੇ ਸੂਈ ਦਾ ਤਾਂ ਲਾਡੀ ਮਾੜਾ ਮੋਟਾ ਫਰਕ ਵੀ ਹੋ ਸਕਦਾ ਹਨਾ, ਪੰਜਾਂ ਚਾਰਾਂ ਦਾ, ਕਿਉਂਕਿ ਹਨਾ ਆਪਾਂ ਤਾਂ ਲਿਆਂਦੀ ਆ।
ਵੀਰੇ। ਹਾਂਜੀ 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 ਵੀਰੇ ਹਾਂਜੀ।
ਤੇ ਠੀਕ ਲਾਡੀ, ਕਿੰਨਾ ਦੱਸਿਆ ਉਹਨਾਂ ਨੇ ਮਾਲਕਾਂ ਨੇ ਵੀ ਕਿੰਨਾ ਦੁੱਧ ਪਾਊਗੀ ਬਾਈ?
ਬਾਈ ਉਹ ਕਹਿੰਦਾ ਬਾਰਾਂ ਤੇਰਾਂ ਕਿਲੋ ਤਾਂ ਪਾ ਦੂਗੀ ਆਰਾਮ ਨਾਲ, ਬਾਕੀ ਵੀਰੇ ਦੇਖ ਸੇਵਾ ਦਾ।
ਹਾਂ, ਬਾਕੀ ਦੁੱਧ ਸੇਵਾ ਦਾ ਹਨਾ, ਆਪਾਂ ਆਪਾਂ ਅੱਗੇ ਵੀ ਗੱਲ ਕਰਦੇ ਹੁੰਦੇ ਆ।
ਹਾਂ
ਬਾਕੀ ਮੱਝ ਨੂੰ ਥਣ ਥੁਣ ਬਹੁਤ ਸੋਹਣਾ ਲੱਗਿਆ ਜੇ ਆਪਾਂ ਕਹਿ ਦਈਏ ਹਨਾ, ਜਿਵੇਂ ਆਪਾਂ ਹਰਿਆਣੇ ਦੀ ਜਿਹੜੀ ਮੱਝ ਦੇ ਵਿੱਚ ਕਹਿੰਦੇ ਆ ਦੇਖੋ ਬਟ ਅੱਛਾ ਉਧਰ ਵੀ ਆਈ ਹੈ।
ਹਾਂਜੀ ਹਾਂਜੀ ਵੀਰੇ। ਵੀਰੇ ਉਧਰੋਂ ਹੀ ਆਈ ਹੋਈ ਆ, ਉਧਰੋਂ ਹੀ ਆਈ ਆ ਵੀਰੇ, ਦੁੱਧ ਵਾਲੀ ਮੈਂ ਆ
ਠੀਕ ਹੈ ਜੀ, ਮੋੜ ਲਓ ਜੀ ਇਹਨੂੰ। ਤੇ ਉਹ ਲਾਡੀ ਥਣਾ ਥੁਣਾ ਦੀ ਜਮਾ ਓਕੇ ਆ ਬਾਈ?
ਵੀਰੇ, ਜਮਾ ਐਨ ਓਕੇ ਆ ਬਾਈ।
ਬਾ ਠੀਕ ਆ ਨਾ ਬਾਈ। ਬਾਕੀ ਉਹ ਵੀ ਬਾਈ ਜਿਵੇਂ ਆਪਾਂ ਕਹਿ ਦਿੰਦੇ ਆ, ਦੇਖਣ ਨੂੰ ਠੰਡੀ ਸੀਲ ਵੀ ਲੱਗਦੀ ਪਈ ਆ ਹਨਾ।
ਹਾਂ ਹਾਂ ਵੀਰੇ, ਮੈਂ ਕਹਿੰਦਾ ਜਦੋਂ ਚੋਨੇ ਆ ਹੰਭ ਜਾਂਦਾ ਬੰਦਾ, ਪਰ ਇਹਨੂੰ ਹਟਾਉਣ ਨੂੰ ਹੁੰਦੀ ਨਹੀਂ ਹੈਗੀ, ਇੰਨੀ ਸੀਲ ਆ ਵੀਰੇ।
ਅੱਛਾ ਅੱਛਾ, ਉੱਥੇ ਹੀ ਖੜੀ ਰਹਿੰਦੀ ਆ ਹੈ।
ਉੱਥੇ ਹੀ ਖੜੀ ਰਹਿੰਦੀ ਆ, ਉੱਥੇ ਹੀ ਬਾਹਲੀ ਸੀਲ ਆ ਵੀਰੇ।
ਬਾ ਠੀਕ ਆ ਨਾ ਬਾਈ, ਠੀਕ ਆ ਬਾਈ।
ਲੈ ਲੈ
ਤੇ ਲਾਡੀ ਕੀ ਫਿਰ ਇਹਦਾ ਮੁੱਲ ਬਾੜੀ ਕਰਨਾ ਬਾਈ ਇਹਦਾ?
ਬਾਈ, ਇਹ ਇੱਕ ਵੀਹ ਦੀ ਛੱਡ ਦਾਂਗੇ, ਜਮਾ ਇੱਕ ਵੀਹ ਦੀ ਛੱਡ ਦਾਂਗੇ ਵੀਰੇ, ਮੁੱਲ ਨਹੀਂ ਆਪਾਂ ਕਰਦੇ ਹੈਗੇ।
ਇੱਕ ਵੀਹ ਦੀ। ਬਾ ਠੀਕ ਆ ਨਾ ਬਾਈ।
ਸੀਲ ਵੀਰੇ ਇੰਨੀ ਆ ਯਾਰ, ਲੈ ਦੇਖ ਲੈ ਤੂੰ ਕਿਹੜੀ, ਮੈਂ ਹੱਥ ਉੱਥ ਨਹੀਂ ਫਰਾਉਂਦੀ, ਜਮਾ ਸੀਲ ਆ।
ਹਾਂ, ਤੇ ਦੁੱਧ ਵਾਲਾ ਲਾਡੀ ਆਪਣਾ ਜਿਹੜਾ ਬੰਦਾ ਚੋ ਕੇ ਲੈ ਜੇ ਹਨਾ।
ਚੋ ਕੇ ਲੈ ਜੇ ਵੀਰੇ, ਆਪਣੀ ਗਾਰੰਟੀ ਆ। ਦੇਖ ਬਾਅਦ ਚੋਂ ਕੋਈ ਲਾਂਬਾ ਨਹੀਂ ਹੈਗਾ, ਆਪਣੇ ਘਰ ਦੀ ਗਾਰੰਟੀ ਆ।
ਹਾਂ, ਬਾ ਠੀਕ ਆ ਨਾ।
ਹਾਂ ਵੀਰੇ, ਮੈਂ ਕਿਹਾ ਵੀਰੇ ਚਾਰ ਵਾਰੀ ਚੋ ਲਵੇ, ਗੱਲ ਹੀ ਨਹੀਂ ਕੋਈ।
ਇੱਥੇ ਭਲਾ ਦੀ ਬੰਦਾ ਇੱਕ ਵਾਰੀ ਚੋਈ ਚਲੇ, ਦੋ ਵਾਰੀ ਚੋਈ ਚਲੇ ਹਨਾ। ਬਿਲਕੁਲ ਬਿਲਕੁਲ ਹਨਾ ਬਾਈ। ਲਾਡੀ ਹੁਣ ਆਪਾਂ ਗਾਈਆਂ ਤੋਂ ਸਟਾਰਟ ਕਰ ਲਈ ਹੈ ਹਨਾ। ਤੇ ਜਿਹੜੀ ਸਭ ਤੋਂ ਮੈਂ ਕਹਿੰਦਾ ਪਹਿਲੇ ਨੰਬਰ ਤੇ ਖੜੀ ਹੈ, ਇਹਦੀ ਕੀ ਡਿਟੇਲ ਆ ਬਾਈ ਇਹਦੀ?
ਹਾਂਜੀ ਹਾਂਜੀ ਵੀਰੇ। ਇਹ ਵੀਰੇ ਤੋਕੜ ਆ। ਹਾਂ, ਅੱਠ ਕਿਲੋ ਦੁੱਧ ਐਨ ਪੂਰਾ, ਫੈਟ ਅੱਠ ਜ਼ੀਰੋ ਆਉਂਦੀ ਆ।
ਠੀਕ ਆ ਬਾਈ, ਫੈਟ ਬਹੁਤ ਹੈ।
ਮੱਝਾਂ ਵਾਲੀ ਅੱਠ ਜ਼ੀਰੋ ਵੀਰੇ।
ਇਹ ਬਈ ਅੱਗੇ ਬਾਪੂ ਕਹਿੰਦਾ ਹੁੰਦਾ ਸੀ ਆਪਾਂ ਘਰੇ ਰੱਖੀ ਯਾਰ, ਕੀ ਕਾਹਤੋਂ ਦੇਣੀ ਆ ਬਈ?
ਹਾਂ ਬਸ ਵੀਰੇ ਉਹੀ ਮੱਝ ਲਿਆਂਦੀ ਤਾਂ ਕਰਕੇ ਚਲੋ ਸਰੀ ਜਾਂਦਾ ਹੋਰ ਡੰਗਰਾਂ ਕਰਕੇ ਬਈ ਚੱਲ ਜਾਣ ਦੋ।
ਬਸ ਠੀਕ ਆ ਨਾ ਬਈ। ਤੇ ਕਿਉਂਕਿ ਬਈ ਅੱਗੇ ਜਦੋਂ ਕਿਸੇ ਨੇ ਵੀਡੀਓ ਬਣਾਉਣ ਜਾਂ ਕਿਸੇ ਨੇ ਖੜਾ, ਉਹਨਾਂ ਨੇ ਸਾਰਿਆਂ ਨੇ ਇਹਦੇ ਬਾਰੇ ਪੁੱਛਣਾ ਹਨਾ।
ਇਹੀ ਮੰਗਦੇ ਆ ਵੀਰੇ, ਬਹੁਤ ਮੰਗਦੇ ਆ ਕੇ। ਇਹ ਹੈਗੀ ਵੀਰੇ ਤਾਜ਼ੀਆਂ ਵਰਗੀ ਆ ਨਾ,
ਹਾਂ
ਬਾਕੀ ਦੁੱਧ ਲੰਮਾ ਟਾਈਮ ਦੇਈ ਜਾਂਦੀਆਂ ਨੇ ਇਹ।
ਲਾਡੀ, ਹੁਣ ਦੱਸ ਦੁੱਧ ਕਿੰਨਾ ਤੇ ਕੀ ਰੇਟ ਹੈ ਇਹਦਾ ਬਈ?
ਵੀਰੇ ਅੱਠ ਕਿੱਲੋ ਦੁੱਧ ਆ ਇਹਦਾ, ਫੈਟ ਵੀ ਅੱਠ ਜ਼ੀਰੋ ਹੀ ਆ, ਮੱਝਾਂ 'ਚ ਚਾਹੇ ਦੁੱਧ ਪਾਓ ਇਹਦਾ।
ਠੀਕ ਆ ਬਾਈ, ਠੀਕ ਆ ਬਾਈ, ਠੀਕ। ਰੇਟ ਬਾਈ ਇਹਦਾ ਆਪਾਂ ਅਠਾਈ ਹਜ਼ਾਰ ਦੀ ਦੇਣੀ ਆ।
ਰੇਟ ਵੀਰੇ ਅਠਾਈ ਦੀ ਛੱਡ ਦਾਂਗੇ। ਹਾਂ ਹਾਂ ਵੀਰੇ ਛੱਡ ਦਾਂਗੇ।
ਬਸ ਠੀਕ ਆ ਨਾ ਬਾਈ। ਤੇ ਬਾਕੀ ਦਮ ਖਮ ਵਾਲੀ ਹੈ ਜੇ ਕਿ ਨਹੀਂ ਕਹਿ ਦਈਏ ਆਪਾਂ।
ਹਾਂਜੀ ਹਾਂਜੀ ਵੀਰੇ,
ਤੇ ਥਣ ਥੁਣ ਜਾਣੀ ਕਿ ਓਕੇ ਜਮਾ ਬਾਈ?
ਓਕੇ ਵੀਰੇ ਓਕੇ।
ਬਸ ਠੀਕ ਆ ਨਾ ਬਾਈ। ਤੇ ਆਜੋ ਕਰਾਂ ਬਾਈ, ਉਦੋਂ ਅਗਲੀ ਤੇ ਆਜੋ ਲਾਡੀ, ਇਹਦੀ ਕੀ ਡਿਟੇਲ ਆ ਬਾਈ?
ਵੀਰੇ ਸਾਹੀਵਾਲ ਚ ਆ ਗਈ, ਜਮਾ ਠੰਡੀ ਸੀਲਾ, ਸੱਤ ਅੱਠ ਕਿੱਲੋ ਦੁੱਧ ਆ ਇਹਦੇ ਥੱਲੇ।
ਠੀਕ ਆ ਬਾਈ।
ਹਾਂਜੀ ਹਾਂਜੀ।
ਇਹ ਊਂ ਥੋੜੀ ਜਿਹੀ ਫਿੱਕੀ ਹੈ ਬਾਈ ਹਨਾ ਜੇ ਆਪਾਂ।
ਥੋੜੀ ਫਿੱਕੀ ਆ ਵੀਰੇ, ਸਾਂਭਣ ਵਾਲੀ ਆ ਥੋੜੀ, ਸੀਲ ਸਾਊ ਪੂਰੀ ਐ ਨਾ।
ਠੀਕ ਆ ਬਾਈ। ਦੁੱਧ ਦੁੱਧ ਬਈ ਇਹਦਾ
ਦੁੱਧ ਹੈਗਾ ਵੀਰੇ ਅੱਠ ਕਿੱਲੋ, ਸੱਤ ਅੱਠ ਕਿੱਲੋ ਹੈਗਾ ਹੁਣ।
ਹੌਲੀ ਹੌਲੀ ਕਰ ਲਓ। ਅੱਛਾ ਬਾਈ।
ਹਾਂਜੀ
ਤੇ ਬਾਕੀ ਥਣ ਥੁਣ ਵੀ ਮੋਟਾ ਜਿਵੇਂ ਲੱਗਿਆ ਪਿਆ ਹਨਾ, ਜਿਵੇਂ ਸਾਹੀਵਾਲ ਨੂੰ ਹੁੰਦਾ ਏ।
ਪੂਰਾ ਵੀਰੇ। ਹਾਂਜੀ ਹਾਂਜੀ ਹਾਂਜੀ
ਹੌਲੀ ਤੁਰ, ਕੋਈ ਨਹੀਂ, ਹੌਲੀ ਹੌਲੀ। ਤੇ ਲਾਡੀ ਕੀ ਇਹਦਾ ਮੁੱਲ ਵਾੜੀ ਕਰਨਾ ਬਾਈ ਆਪਾਂ?
ਵੀਰੇ ਇਹ ਦੇ ਦਾਂਗੇ ਆਪਾਂ ਬੱਤੀ ਹਜ਼ਾਰ ਦੀ।
ਬੱਤੀ ਹਜ਼ਾਰ ਦੀ।
ਹਾਂਜੀ
ਤੇ ਬਾਕੀ ਇਹਦਾ ਵੀ ਦੁੱਧ ਬਈ ਮੱਝਾਂ ਵਾਂਗੂ ਹੀ ਹੁੰਦਾ ਹਨਾ ਜੇ ਆਪਾਂ ਕਹਿ ਦਈਏ ਕਿ ਨਹੀਂ।
ਵੀਰੇ। ਹਾਂਜੀ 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 ਮੱਝਾਂ ਵਰਗਾ।
ਤੇ ਬਾਕੀ ਬਈ ਜਿਹੜੇ ਹਿਸਾਬ ਨਾਲ ਲਾਡੀ ਦੇ ਰੇਟ ਆਉਂਦੇ ਆ ਹਨਾ, ਤੇ ਦੁੱਧ ਤਾਂ ਬਈ ਜੇ ਮੈਂ ਕਹਿੰਦਾ ਥੋੜਾ ਜਿਹਾ ਤੁਸੀਂ ਸੇਵਾ ਕਰ ਲਓਗੇ ਜਾਨਵਰ ਹੋਰ ਵੀ ਵੱਧ ਜਾਂਦੇ ਆ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਰੇਟ ਇੰਨੇ ਚ ਲਾਡੀ ਆਉਂਦਾ ਵੀ ਕੁਛ ਨਹੀਂ ਜੇ ਆਪਾਂ ਗੱਲਾਂ ਕਰੀਏ ਕਿ ਨਹੀਂ।
ਆਉਂਦਾ ਨਹੀਂ ਵੀਰੇ। ਹਾਂ ਜੀ ਹਾਂ।
ਕਈ ਵਾਰੀ ਬੰਦਾ ਕਹਿੰਦਾ। ਤੇ ਲਾਡੀ ਇਹਦੀ ਵੱਛੀ ਦੀ ਕੀ ਡਿਟੇਲ ਆ ਬਈ ਇਹਦੀ?
ਆ ਵੀ ਖੋਲ ਵੀਰੇ। ਇਹ ਵੱਛੀ ਹੈਗੀ ਆ ਹੁਣ ਅੱਠਾਂ ਦੇ ਨੇੜੇ ਗੱਭਣ ਹੋ ਗਈ।
ਅੱਠਾਂ ਮਹੀਨੇ।
ਹਾਂ ਚੈੱਕ ਕਰਾਈ ਹੋਈ ਆ ਆਪਣੀ, ਵੀਹ ਦਿਨ ਆਪਣੇ ਘਰੇ ਹੋ ਗਏ ਇਹਨੂੰ, ਵੀਹ ਪੱਚੀ ਦਿਨ, ਅੱਠਾਂ ਕੁ ਦੀ ਗੱਭਣ ਹੋ ਗਈ।
ਠੀਕ ਆ ਬਈ, ਠੀਕ
ਇਹ ਪਾਲਕੂ ਵੱਛੀ ਆ ਵੀਰੇ।
ਠੀਕ ਆ ਬਈ।
ਜੇ ਕੋਈ ਲੈ ਗਿਆ ਹੁਣ ਇਹਨੂੰ ਟ੍ਰਾਂਜੈਕਸ਼ਨ ਫੀਡ ਆ ਜਿਹੜੀ ਚਾਰੂ ਪੂਰਾ ਐਨ ਤਿਆਰ ਹੋਊਗੀ ਵੀਰੇ, ਪਹਿਲੇ ਸੂਏ ਵੱਛੀ ਆ ਇਹ।
ਹਾਂ ਠੀਕ ਆ ਬਈ। ਤੇ
ਜਾਤ ਵੀਰੇ ਦੇਖ ਲੈ ਤੂੰ ਕਿੰਨੀ ਐਨ ਪਿਓਰ ਆ ਪੂਰੀ।
ਹਾਂ ਬਾਕੀ ਉਹਦੇ ਹਿਸਾਬ ਨਾਲ ਲੱਗ ਗਈ ਆ ਨਾ ਤਿਆਰੀ ਜਿੱਦਾਂ ਹਨਾ ਥੋੜੀ ਥੋੜੀ ਤਾਂ।
ਹਾਂ ਵੀਰੇ ਬਾਕੀ ਇਹ ਮੈਨੂੰ ਲੱਗਦਾ ਦੰਦਾਂ 'ਚ ਹੀ ਹੋਊ, ਮੈਂ ਦੰਦ ਤਾਂ ਦੇਖਦਾ ਨਹੀਂ ਹੈਗਾ ਬਾਹਲੇ, ਦੰਦਾਂ 'ਚ ਹੀ ਹੋਊਗੀ ਇਹ
ਠੀਕ ਆ ਠੀਕ। ਲਾਡੀ ਕੀ ਮੁੱਲ ਕਰਨਾ ਪਹਿਲਾਂ ਇਹਦਾ? ਅੱਠਾਂ ਮਹੀਨੇ ਦੀ ਗੱਭਣ ਹਨਾ,
ਵੀਰੇ। ਇਹ ਜਮਾ ਆਪਾਂ ਇੱਕੋ ਹੀ ਗੱਲ ਆ, ਬੱਤੀ ਪੈਂਤੀ ਹਜ਼ਾਰ ਦੀ ਛੱਡ ਦਾਂਗੇ, ਛੱਡ ਦਾਂਗੇ ਵੀਰੇ।
ਪੈਂਤੀ ਹਜ਼ਾਰ ਦੀ ਛੱਡ ਦਾਂਗੇ। ਇਹਦੇ ਚ ਲਾਡੀ ਆਏ ਆ ਵੀ ਕਈ ਵਾਰੀ ਬੰਦਾ ਜਾਣਕਾਰ ਲੈ ਜਾਵੇ ਹਨਾ, ਉਹ ਟ੍ਰਾਂਜੈਕਸ਼ਨ ਫੀਡ ਤੇ ਇਹਨੇ ਹੋਰ ਵੀ ਵਧੀਆ ਤਿਆਰ ਹੋਏ ਨੇ ਹਨਾ।
ਹਾਂਜੀ ਹਾਂਜੀ ਵੀਰੇ ਬਾਹਲੀ ਵਧੀਆ ਤਿਆਰ ਹੋਊ, ਲੇਵਾ ਤਾਂ ਫੁੱਲ ਖੋਲੂ ਬਾਈ ਇਹ
ਹਾਂ ਚੱਲ ਆਪਣਾ ਤਾਂ ਹੈਗਾ ਵਪਾਰ ਦਾ ਕੰਮ, ਆਪਣੇ ਤੋਂ ਉਨੀ ਸਾਰੇ ਪਸ਼ੂਆਂ ਦੀ ਉਨੀ ਸੇਵਾ ਹੁੰਦੀ ਨਹੀਂ ਕਿ ਨਹੀਂ।
ਵੀਰੇ। ਜੇ ਤਾਂ ਇਹ ਐਕਟੀ ਲੈ ਲਈ ਕਿਸੇ ਨੇ ਵਧੀਆ, ਨਹੀਂ ਤਾਂ ਇਹਨੂੰ ਆਪਾਂ ਤਿਆਰ ਕਰਕੇ ਟ੍ਰਾਂਜੈਕਸ਼ਨ ਨਾਲ ਵੀਡੀਓ 'ਚ ਦਿਖਾਵਾਂਗੇ ਪੂਰੀ ਐਨ।
ਹਾਂ ਬਸ ਠੀਕ ਹੈ ਫਿਰ ਜੇ ਹਨਾ ਉਸ ਟਾਈਮ ਨਾਲ ਜਿਹੜਾ ਟਾਈਮ ਆ ਜਾਊਗਾ ਹਨਾ ਬਾਈ।
ਹਾਂ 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 ਵੀਰੇ ਹਾਂ।
ਤੇ ਤੇ ਲਾਡੀ ਉਹ ਜਾਣੀ ਕਿ ਦੰਦਾਂ 'ਚ ਹੀ ਤੁਸੀਂ ਕਹਿੰਦੇ ਹੋ ਸਕਦਾ ਹੋਵੇ ਹਨਾ।
ਹੋ ਦੰਦਾਂ 'ਚ ਹੀ ਹੋਊ ਵੀਰੇ ਮੇਰੇ ਹਿਸਾਬ ਨਾਲ, ਮੈਂ ਦੇਖੀ ਤਾਂ ਹੈ ਨੀ ਗੀ।
ਬਸ ਠੀਕ ਆ, ਉਹ ਚੱਲ ਅਗਲਾ ਆਪਦੀ ਪਰਖ ਕਰ ਲੈਂਦਾ ਹਨਾ ਆ ਕੇ।
ਹਾਂਜੀ ਹਾਂਜੀ ਹਾਂਜੀ।
ਤੇ ਲਾਡੀ ਉਹ ਤੂੰ ਗਾਂਹ ਵਾਲੀ ਇਹਦੀ ਕੀ ਡਿਟੇਲ ਆ ਬਾਈ?
ਇਹ ਵੀ ਪਾਲਕੂ ਵੱਛੀ ਆ ਵੀਰੇ।
ਠੀਕ ਆ ਬਾਈ।
ਹਾਂਜੀ
ਤੇ ਇਹਦਾ ਲਾਡੀ ਥੋੜਾ ਇਹਦਾ ਮੁੱਲ ਕੀ ਕਰਨਾ ਇਹਦਾ ਆਪਾਂ ਵੱਛੀ ਦਾ ਬਾਈ?
ਵੀਰੇ ਇਹਨੂੰ ਟੀਕਾ ਧਰਾਏ ਨੂੰ ਮਹੀਨਾ ਕੁ ਹੋ ਗਿਆ।
ਠੀਕ ਆ ਬਾਈ,
ਹਾਂ ਵੀਰੇ ਬਾਕੀ ਹੁਣ ਗਾਹਾਂ ਕਿਸਮਤ ਆ।
ਠੀਕ ਆ ਬਾਈ।
ਇਹ ਵੱਛੀ ਦੇ ਦਾਂਗੇ ਵੀਰੇ ਅੱਠ ਹਜ਼ਾਰ ਦੀ ਯਾਰ, ਅੱਠ ਹਜ਼ਾਰ ਦੀ ਦੇ ਦਾਂਗੇ।
ਆਪਾਂ ਅੱਠ ਹਜ਼ਾਰ ਦੀ ਦੇ ਦਾਂਗੇ। ਤੇ ਆਹ ਗੱਭਣ ਦੀ ਹਲੇ ਆਪਣੀ ਕੋਈ ਗਾਰੰਟੀ ਨਹੀਂ,
ਕੋਈ ਗਾਰੰਟੀ ਨਹੀਂ ਵੀਰੇ, ਮਹੀਨੇ ਕੁ ਦੀ ਜਾਣੀ ਹੈਗੀ ਆ, ਟੀਕਾ ਰੱਖਿਆ ਹੋਇਆ, ਬਾਈ ਦਿਨ ਲੰਘ ਗਏ ਉੱਪਰ ਦੀ ਜਾਣੀ।
ਉਹ ਅਗਲੇ ਦੀ ਕਿਸਮਤ ਆ ਬਾਈ ਹਨਾ।
ਹਾਂ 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 ਵੀਰੇ ਹਾਂ।
ਪਰ ਆਪਾਂ ਫਰੀ ਬਾਈ ਇਹਨੂੰ ਖਾਲੀ ਕਹਿਣਾ ਕਿ ਨਹੀਂ।
ਬਾਈ ਬਾਹਲੀ ਵੱਛੀ ਤਾਂ ਬਾਹਲੀ ਕੰਮ ਦੀ ਆ, ਐਨ ਪੂਰੀ ਆ, ਨਾਲੇ ਟੱਪ ਪਾਲਕੂ ਐ ਨਾ।
ਹਾਂ,
ਜਾਤ ਦੇਖ ਲਓ, ਅੱਖਾਂ ਦੇਖ ਲਓ ਵੀਰੇ ਇਹਦੀਆਂ, ਅੰਗਰੇਜ਼ਣ ਵਰਗੀਆਂ ਨੇ।
ਹਾਂ ਜਿਹੜੀ ਹਾਂ ਇਹ ਆਪਾਂ ਦੇਣੀ ਆ ਅੱਠ ਹਜ਼ਾਰ ਦੀ ਹਨਾ।
ਅੱਠ ਹਜ਼ਾਰ ਦੀ ਦੇ ਦਾਂਗੇ।
ਚਲੋ ਇਹਦਾ ਜਾਣੀ ਕਿ ਜੇ ਬੰਦੇ ਨੇ ਗਾਹਣ ਵਾਲੇ ਨੇ ਸਾਂਭਣ ਵਾਲੇ ਨੇ ਲੈਣੀ ਆ ਹਨਾ, ਉਹਦੇ ਹਿਸਾਬ ਨਾਲ ਆ।
ਹਾਂਜੀ ਹਾਂਜੀ ਹਾਂਜੀ।
ਤੇ ਲਾਡੀ ਇਹਦੀ ਹੁਣ ਕੀ ਡਿਟੇਲ ਆ ਬਈ? ਇਹ ਤਾਜ਼ੀ ਆ ਬਈ? ਇਹ
ਹਾਂ ਵੀਰੇ ਤਾਜ਼ੀ ਆ, ਦਸ ਕਿੱਲੋ ਇਹਦੇ ਥੱਲੇ ਹੁਣ ਤਿਆਰ ਆ, ਦਸ ਕਿੱਲੋ ਤਿਆਰ ਆ।
ਦਸ ਕਿਲੋ ਤਿਆਰ ਆ ਹੈ।
ਥਣ ਥੂਣਾ ਦੀ ਐਨ ਪੂਰੀ ਠੰਡੀ ਸੀਲ ਆ।
ਪਰ ਠੀਕ ਆ ਬਾਈ।
ਦੂਜੇ ਸੂਏ ਵੀਰੇ।
ਦੂਜੇ ਸੂਏ। ਬੱਚਾ ਲਾਡੀ ਇਹਦੇ ਮਗਰ?
ਆ ਰੇ ਵੀਰੇ ਬੱਚਾ, ਹਾਂ ਹਾਂ ਹਾਂਜੀ ਹਾਂਜੀ ਵੀਰੇ।
ਇਹਦੇ ਮਗਰ ਬੱਚਾ ਹੈ ਨਾ। ਪੇਲੂ ਇਹਦੀ ਬੜੀ ਸਾਫ ਆ ਨਾ ਬੱਚੀ, ਉਹ ਥੋੜੀ ਜਿਹੀ ਫਿੱਕੀ ਆ ਹਨਾ।
ਹਾਂ ਵੀਰੇ ਉਹ ਜਾਤ ਜੂਤ ਦੀ ਬਹੁਤ ਵਧੀਆ।
ਹਾਂ, ਤੇ ਲਾਡੀ ਕੀ ਮੁੱਲ ਕਰਨਾ ਇਹਦਾ ਬਾਈ?
ਬਈ ਇਹ ਦੇ ਦਾਂਗੇ ਯਾਰ ਜਮਾ ਫਿਕਸ ਰੇਟ ਛੱਤੀ ਹਜ਼ਾਰ ਦੀ ਦੇ ਦਾਂਗੇ।
ਇਹ ਆਪਾਂ ਛੱਤੀ ਹਜ਼ਾਰ ਦੀ ਦੇਵਾਂਗੇ ਹਨਾ।
ਹਾਂਜੀ ਹਾਂਜੀ ਵੀਰੇ ਹਾਂਜੀ।
ਤੇ ਛੱਤੀ ਹਜ਼ਾਰ। ਬਾਕੀ ਥਣ ਚਾਰੇ ਇਹਦੇ ਇੱਕੋ ਜਿਹੇ ਆਪਾਂ ਕਹਿ ਦਈਏ ਹਨਾ।
ਇੱਕੋ ਜੇ ਵੀਰੇ ਇੱਕੋ ਜੇ।
ਮੋੜ ਲਓ ਅੰਕਲ ਜੀ ਇਹਨੂੰ। ਤੇ ਲਾਡੀ ਕਿੰਨੇ ਦਿਨਾਂ ਦੀ ਸੂਈ ਵੀ ਦੱਸਿਆ ਇਹ?
ਬਈ ਮਤਲਬ ਹੈਗੀ ਆ ਯਾਰ ਪੰਦਰਾਂ ਕੁ ਦਿਨਾਂ ਦੀ, ਦਸ ਬਾਰਾਂ ਦਿਨਾਂ ਦੇ ਨੇੜ ਤੇੜ।
ਠੀਕ ਆ ਬਾਈ।
ਹਾਂਜੀ ਹਾਂਜੀ। ਬਾਕੀ ਉਹਦੇ ਬੱਚਾ ਖੜਾ ਵੀਰੇ ਇਹਦਾ।
ਹਾਂ, ਉਹ ਬੱਚਾ ਖੜਾ, ਉਹ ਪਤਾ ਲੱਗ ਜੂ ਉਹਦੇ ਨਾਲ ਹਨਾ।
ਹਾਂਜੀ ਹਾਂਜੀ
ਲਾਡੀ ਵੈਸੇ ਗੱਲ ਕਰਦੇ ਆ, ਆਪਣੇ ਕੋਲੇ ਹੁਣ ਤਾਂ ਚੱਲ ਇਹ ਚੋਨੇ ਹੋਗੇ ਆਪਾਂ ਹਨਾ, ਕਿੰਨਾ ਦੁੱਧ ਤੋਂ ਚਵਾ ਦੋਗੇ ਥੱਲੋਂ ਬਾਈ?
ਹਾਂਜੀ ਹਾਂਜੀ ਹਾਂਜੀ। ਵੀਰੇ ਇਹਦੇ ਲਿਆਉਣਾ ਦਸ ਕੁ ਕਿੱਲੋ ਹੈਗਾ, ਬਾਰਾਂ ਤੇਰਾਂ ਕਿੱਲੋ ਚਵਾਈ ਜਾਣਾ ਇਹਨੇ ਆਰਾਮ ਨਾਲ ਵੀਰੇ।
ਬਸ ਠੀਕ ਆ ਬਾਈ, ਆਪਾਂ ਘੱਟ ਹੀ ਦੱਸਿਆ ਫੇਰ ਵੀ ਉਹਦੇ ਨਾਲੋਂ ਕਿ ਨਹੀਂ।
ਹਾਂ ਹਾਂ ਵੀਰੇ ਹਾਂ। ਹੂੰ।
ਤੇ ਲਾਡੀ ਇਸ ਤੋਂ ਗਾਂਹ ਅਗਲੀ ਬਾਈ ਇਹਦੀ ਕੀ ਡਿਟੇਲ ਆ ਬਾਈ ਇਹਦੀ?
ਇਹ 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 ਵੀਰੇ ਹੈਗੀ ਤੋਕੜ ਵੈੜ, ਦੋ ਕੁ ਮਹੀਨੇ ਦੀ ਸੂਈ ਹੋਈ ਆ, ਬੱਚਾ ਨਹੀਂ ਹੈਗਾ ਵੀਰੇ।
ਤੋਕੜ। ਠੀਕ ਆ ਬਾਈ, ਠੀਕ ਆ ਬਾਈ।
ਤੇ ਇਹਦਾ ਥੱਲੇ ਵੀ ਹੈਗਾ ਵੀਰੇ ਅੱਠ ਕਿੱਲੋ ਦੁੱਧ।
ਅੱਠ ਕਿਲੋ ਹੈ।
ਹਾਂਜੀ ਹਾਂਜੀ।
ਤੋਰ ਲੋ ਇਹ ਕਰੀ। ਜਾਤ 'ਚ ਬਹੁਤ ਸੋਹਣੀ ਹੈ ਜੇ ਆਪਾਂ ਕਹਿ ਦਈਏ ਇਹਦੀ ਫੇਸ ਹਨਾ ਜਿਵੇਂ।
ਹਾਂ ਵੀਰੇ ਲੰਬੀ ਲੰਜੀ ਆ ਪੂਰੀ ਐਨ, ਜਾਤ ਵਾਲੀ ਆ।
ਹਾਂ, ਤੇ ਸੂਈ ਦੱਸਿਆ ਬਾਈ ਲਾਡੀ ਨੇ ਦੋ ਕੁ ਮਹੀਨੇ ਦੀ ਹਨਾ।
ਦੋ ਕੁ ਮਹੀਨੇ ਦੀ ਸੂਈ ਹੋਈ ਆ ਵੀਰੇ।
ਕਿੰਨਾ ਲਾਡੀ ਦੁੱਧ ਤੇ ਕੀ ਮੁੱਲ ਹੋਊ ਇਹਦਾ ਬਾਈ?
ਬਾਈ ਮੁੱਲ ਯਾਰ ਇਹ ਵੀ ਦੇ ਦਾਂਗੇ ਯਾਰ ਆਪਾਂ ਅਠਾਈ ਹਜ਼ਾਰ ਦੀ ਛੱਡ ਦਾਂਗੇ।
ਅਠਾਈ ਹਜ਼ਾਰ ਦੀ ਹਨਾ।
ਹਾਂ ਜਿਵੇਂ ਜਿਵੇਂ ਇਹ ਅਠਾਈ ਦੀ, ਉਹ ਤੋਕੜ ਅਠਾਈ ਦੀ ਜੋੜਾ ਲੈਣਾ ਕਿਸੇ ਨੇ, ਕੋਈ ਨਹੀਂ ਮਾਣ ਤਾਣ ਯਾਰ ਕਰ ਦਾਂਗੇ, ਗੱਲ ਹੀ ਨਹੀਂ ਵੀਰੇ ਕੋਈ।
ਤੇ ਦੁੱਧ ਫਿਰ ਉਹਦੇ ਨਾਲ ਕਰ ਲਾਂਗੇ, ਮਾਨ ਤਾਨ ਕਰ ਲਾਂਗੇ ਹਨਾ।
ਪੂਰੀਆਂ ਵਧੀਆ ਨੇ ਦੋਨਾਂ ਲਈ, ਅੱਠ ਅੱਠ ਕਿੱਲੋ ਦੁੱਧ ਹੈਗਾ ਵਾਧੂ, ਬਾਕੀ ਸੇਵਾ ਨਾਲ ਵੀਰੇ।
ਹਾਂ ਹਾਂ, ਥੋੜਾ ਜਿਹਾ ਹੁਣ ਮੌਸਮ ਵੀ ਉਹੇ ਜਿਹੇ ਆ ਕਿ ਨਹੀਂ, ਵੀ ਪਸ਼ੂ ਗਿੱਲਾ ਸੁਸਾਇਆ ਬਾਹਲਾ ਮੰਨਦੇ ਆ ਕਿ ਨਹੀਂ।
ਹਾਂ ਜੀ ਹਾਂ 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 ਵੀਰੇ।
ਤੂੰ ਲਾਡੀ ਥਣਾ ਥੁਣਾ ਦੀਆਂ ਓਕੇ ਨੇ ਜਿਵੇਂ ਦੋਨੇ ਸੂਈਆਂ ਬਈ?
ਹਾਂ ਵੀਰੇ ਥਣਾਂ ਦੀਆਂ ਸਾਰੀਆਂ ਓਕੇ ਨੇ, ਜੇ ਕੋਈ ਗਲਤ ਮਲਤ ਆਪਾਂ ਦੱਸ ਵੀ ਦਿੰਦੇ ਹੁੰਦੇ ਆ, ਉਹ ਨਹੀਂ ਕੋਈ ਗੱਲ ਹੈਗੀ, ਕਹਿ ਦਿੰਨੇ ਆ ਵੀਰੇ, ਕਹਿ ਦਿੰਨੇ ਆ।
ਬਸ ਠੀਕ ਆ, ਉਹ ਜਿਹੜਾ ਕੋਈ ਹੋਵੇ ਵੀ ਗੱਲਬਾਤ ਆਪਾਂ ਕਹਿ ਦਿੰਦੇ ਹੁੰਦੇ ਹਨਾ। ਤੇ ਲਾਡੀ ਇਹਦੀ ਕੀ ਡਿਟੇਲ ਹੈ ਜੀ ਇਹਦੀ?
ਇਹ ਵੀਰੇ ਦੂਜੇ ਸੂਏ ਆ, ਸਾਹੀਵਾਲ ਆ ਗਈ। ਦੁੱਧ ਇਹ ਨਹੀਂ ਪਤਾ ਵੀਰੇ ਸਤਾਰਾਂ ਅਠਾਰਾਂ ਕਿੱਲੋ ਦੁੱਧ ਆਰਾਮ ਨਾਲ ਪਾ ਦੂ, ਜ਼ਿੰਮੇਵਾਰੀ ਐਨ ਲਈ ਹੋਈ ਆ ਬੰਦਿਆਂ ਨੇ, ਹੱਲੇ ਪੰਜ ਸੱਤ ਦਿਨ ਲੈ ਜੂ, ਬਾਕੀ ਲੇਵੇ ਤੋਂ ਅੰਦਾਜ਼ਾ ਲਾ ਹੀ ਲੈਣਾ ਬੰਦੇ ਨੇ।
ਠੀਕ ਆ ਬਈ। ਹਾਂ, ਕੱਢੋ ਬਾਹਰ ਹਨਾ। ਬਾਕੀ ਕੱਦ ਕਾਠ ਚ ਵੀ ਹੈ ਬਾਕੀ ਹਨਾ।
ਵੱਡੀ ਆ ਵੀਰੇ ਵੱਡੀ।
ਹਾਂ
ਬਾਕੀ ਥਣ ਦੇ ਵੀਰੇ ਕਿੰਨਾ ਵਧੀਆ ਲੱਗਿਆ, ਦੁੱਧ ਵੀ ਮੱਝਾਂ ਵਰਗਾ ਹੋਊਗਾ।
ਹਾਂ। ਲਾਡੀ ਕਿੰਨੇ ਦਿਨ ਲੈਂਦੀ ਹੈ ਇਹ ਤੇਰੇ ਹਿਸਾਬ?
ਇਹ ਵੀਰੇ ਇਹ ਲੈ ਜੂ ਪੰਜ ਸੱਤ ਦਿਨ, ਆਰਡਰ ਪੂਰਾ ਤਿਆਰ ਕਰਨਾ ਇਹਨੇ ਪੰਦਰਾਂ ਵੀਹ ਕਿੱਲੋ ਵਾਲਾ ਬਾਈ, ਕਿਉਂਕਿ ਲੇਵਾ ਹੀ ਦੱਸਦਾ ਵੀਰੇ।
ਪੰਜ। ਹਾਂ, ਉਹ ਬਿਲਕੁਲ ਬਾਈ, ਥਣ ਵੀ ਸੋਹਣਾ ਲੱਗਿਆ ਜੇ ਆਪਾਂ ਕਹਿ ਦਈਏ ਹਨਾ।
ਹਾਂਜੀ ਹਾਂਜੀ।
ਤੇ ਕੀ ਲਾਡੀ ਫਿਰ ਦੱਸਿਆ ਤੂੰ ਸ਼ਾਇਦ ਵੀ ਹਨਾ, ਸੂਆ ਕਹਿੰਦਾ ਤੇ ਦੂਜੇ ਸੂਏ ਸੂ ਗਈ ਹੈ ਹਨਾ।
ਬਾਈ ਦੂਜਾ ਸੂਆ ਜੀ। ਹਾਂ ਸੂ ਗਈ ਸੂ।
ਤੇ ਦੁੱਧ ਬਾਈ ਨੇ ਦੱਸਦਾ, ਦੁੱਧ ਤਾਂ ਬਾਈ ਆਪਾਂ ਅੱਗੇ ਵੀ ਵੀਡੀਓ 'ਚ ਬੋਲਦੇ ਨਾ ਸੇਵਾ ਦਾ ਹੁੰਦਾ ਕਿ ਨਹੀਂ?
ਸੇ ਬਾਈ ਦੇਖੋ, ਦੁੱਧ ਤਾਂ ਹੁੰਦਾ ਆਪਣੀ ਖੌਣੀ ਚ, ਸਿੱਧੀ ਗੱਲ ਖੌਣੀ ਚ ਦੁੱਧ ਆ, ਜੇ ਖੌਣੀ ਚ ਕੁਝ ਹੋਊਗਾ ਹੀ ਨਹੀਂ ਤਾਂ ਦੁੱਧ ਵੀ ਨਹੀਂ ਮਿਲਣਾ, ਦੁੱਧ ਵੀ ਨਹੀਂ ਮਿਲਣਾ।
ਹਾਂ ਹਾਂ, ਫਿਰ ਦੁੱਧ ਕਾਹਦਾ ਦੇਣਾ ਆਇਆ ਜਾਨਵਰ ਨੇ ਹਨਾ।
ਸਹੀ ਗੱਲ ਆ ਵੀਰੇ।
ਤੇ ਲਾਡੀ ਕੀ ਇਹਦਾ ਮੁੱਲ ਕਰਾਂਗੇ ਬਈ ਯਾਰ?
ਵੀਰੇ ਇਹਦਾ ਮੁੱਲ ਤਾਂ ਪੈਂਹਠ ਹਜ਼ਾਰ ਆ, ਜਾਣੀ ਆਪਾਂ ਬਾਹਠ ਹਜ਼ਾਰ ਦੀ ਛੱਡ ਦਾਂਗੇ।
ਬਾਹਠ ਹਜ਼ਾਰ ਦੀ।
ਬਾਹਠ, ਇਹ ਠੰਡੀ ਸੀਲ ਪੂਰੀ ਆ, ਸਾਹੀ ਵਾਲਾ ਮੱਝਾਂ ਵਰਗਾ ਦੁੱਧ ਹੋਊ ਐਨ ਪੂਰਾ।
ਠੀਕ ਆ ਬਾਈ, ਬਿਲਕੁਲ ਹਨਾ ਬਾਈ। ਤੇ ਆਇਆ ਲਾਡੀ ਲਾਸਟ ਤੇ ਜਿਹੜੀ ਖੜੀ ਆ, ਇਹਦੀ ਕੀ ਡਿਟੇਲ ਆ ਬੱਚੀ ਦੀ ਬਾਈ?
ਇਹ ਵੀਰੇ ਪੰਜ ਸੱਤ ਦਿਨ ਦੀ ਸੂਈ ਹੋਈ ਆ।
ਆ ਬੱਚਾ ਇਹਦਾ ਮਗਰ ਹਨਾ।
ਹਾਂ ਬੱਚਾ ਸੱਤ ਅੱਠ ਕਿਲੋ ਇਹਦੇ ਥੱਲੇ ਹੁਣ ਹੈਗਾ ਬੌਲਾ।
ਠੀਕ ਆ ਬਾਈ,
ਹਾਂਜੀ ਦੂਜੇ ਸੂਏ ਆ ਵੀਰੇ, ਘਰੇ ਸੂਈ ਆ, ਜੇਰ ਜੂਰ ਐਨ ਓਕੇ ਡਨ ਹੋਈ ਹੋਈ ਆ ਇਹਦੀ।
ਠੀਕ ਆ ਬਾਈ, ਠੀਕ ਆ ਬਾਈ। ਉਹਦਾ ਆਪਣੇ ਕੋਲੇ ਪਿਆ ਹੋਊ ਨਾ ਸਾਰਾ ਰਿਕਾਰਡ ਹਨਾ।
ਹਾਂਜੀ ਹਾਂਜੀ ਵੀਰੇ।
ਤੇ ਲਾਡੀ ਇੱਕ ਤਾਂ ਇਹਦਾ ਮੁੱਲ ਬੋਲ ਤੇ ਕਿੰਨਾ ਦੁੱਧ ਆਪਣੇ ਕੋਲੇ ਹੁਣ ਇੰਨੇ
ਵੀਰੇ ਇਹ ਦੇ ਦਾਂਗੇ ਯਾਰ ਆਪਾਂ ਤੇਤੀ ਹਜ਼ਾਰ ਦੀ ਛੱਡ ਦਾਂਗੇ ਯਾਰ, ਤਾਜੀ ਆ।
ਤੇਤੀ ਹਜ਼ਾਰ ਦੀ।
ਆ ਯਾਰ ਆਪਣਾ ਬੱਚਾ ਬੱਚਾ ਵੀਰੇ, ਤਾਜੀ ਵਹਿੜ ਆ, ਤਾਜੀ ਵਹਿੜ ਆ ਵੀਰੇ, ਛੱਡ ਦਾਂਗੇ ਇੰਨੇ ਕੁ ਦੀ, ਕੋਈ ਚੱਕਰ ਹੀ ਨਹੀਂ।
ਬੱਚਾ ਇਹਦੇ ਮਗਰ, ਬੱਚਾ ਇਹਦੇ ਮਗਰ ਬੱਚਾ ਹਨਾ। ਹਾਂ ਬਸ ਠੀਕ ਆ ਹਨਾ ਬਾਈ।
ਬਾ ਵੀਰੇ ਦੇਖੋ ਘਟਾਉਣ ਆਪਾਂ ਮੁੱਲ ਨਹੀਂ ਹੋਰ ਘਟਾਉਣਾ ਹੈਗਾ, ਚਾਰੂ ਫੁੱਲ ਆ ਵੀਰੇ,
ਹਾਂ ਬਿਲਕੁਲ ਬਾਈ। ਹਾਂ ਇੱਦੇ ਮੁੱਲ ਚ ਵੱਧ ਘਟਣਾ ਵੀ ਬਾਈ ਕੀ ਆ ਕਿ ਨਹੀਂ?
ਵਧਣਾ ਘਟਣਾ ਨਹੀਂ ਵੀਰੇ, ਸੋੜ ਹੀ ਹੋਣੀ ਆ। ਹਾਂ ਹੁਣ ਜਿਵੇਂ ਬੱਤੀ ਤੇਤੀ ਦਾ ਅਗਲਾ ਕੋਈ ਪੱਚੀ ਲੈ ਲਾ, ਅਠਾਈ ਲੈ ਲਾ, ਉਹ ਕੰਮ ਨਹੀਂ ਆਪਾਂ ਕਰਨਾ, ਮੁੱਲ ਜਮਾ ਜਾਇਜ਼ ਆਪਣੇ।
ਬਸ ਠੀਕ ਆ ਨਾ, ਬਸ ਠੀਕ ਆ ਹਨਾ। ਤੇ ਲਾਡੀ ਵੀਰੇ ਆਪਣੇ ਫਾਰਮ ਦੀ ਲੋਕੇਸ਼ਨ ਬੋਲ ਕੇ ਹਨਾ, ਤੇ ਆਪਣੇ ਨੰਬਰ ਬੋਲ ਦਿਓ,
ਆਪਣਾ ਵੀਰੇ ਪਿੰਡ ਤੁੰਗਾਹੇੜੀ ਆ, ਜ਼ਿਲ੍ਹਾ ਲੁਧਿਆਣਾ, ਰਾਏਕੋਟ ਤੋਂ ਦਸ ਬਾਰਾਂ ਕਿਲੋਮੀਟਰ ਪੈਂਦਾ।
ਮੋਬਾਈਲ ਨੰਬਰ ਵੀਰੇ ਆਪਣਾ।
ਆਪਣਾ ਜੀ ਅਠਾਨਵੇਂ ਪੰਜ ਸਤਵੰਜਾ ਅਠਾਨਵੇਂ ਇੱਕ ਬਾਈ।
ਠੀਕ ਹੈ ਜੀ,
ਹਾਂਜੀ ਤੇ ਬਾਕੀ ਵੀਰੇ ਆਪਣੀ ਇੱਕ ਬੇਨਤੀ ਕਰਨਾ ਚਾਹੁੰਦਾ, ਆਪਣੇ ਘਰ ਦੀ ਗਾਰੰਟੀ ਆ।
ਠੀਕ ਹੈ ਬਾਈ,
ਜਦੋਂ ਵੀਰੇ ਇੱਥੋਂ ਡੰਗਰ ਲੈ ਗਏ, ਬਾਹਰ ਦੀ ਆਪਣੀ ਦੇ ਕੋਈ ਗਾਰੰਟੀ ਨਹੀਂ।
ਠੀਕ ਹੈ ਬਾਈ।
ਬਥੇਰੀਆਂ ਵੀਰੇ ਵਾਪਸ ਵੀ ਕਰਾਈਆਂ ਨੇ, ਮੇਰੇ ਘਰੇ ਆ ਕੇ ਫੇਰ ਉਨਾ ਹੀ ਦੁੱਧ ਦਿੰਦੀਆਂ। ਹੁਣ ਇੱਕ ਦਿਨ ਦਾ ਵੀਰੇ ਡੰਗਰ ਜਾ ਕੇ ਉਪਰਾ ਵੀ ਕਰ ਜਾਂਦਾ, ਠੀਕ ਆ, ਕਿਉਂਕਿ ਮੈਂ ਬਟਾ ਬਟੂ ਕੇ ਬਥੇਰੀਆਂ ਦੇਖੀਆਂ, ਮੇਰੇ ਘਰੇ ਫੇਰ ਉਵੇਂ ਦੁੱਧ ਦਿੰਦੀਆਂ ਨੇ।
ਹਾਂ ਬਿਲਕੁਲ, ਹਾਂ
ਹੁਣ ਆਪਣੀ ਵੀਰੇ ਇਹੀ ਬੇਨਤੀ ਆ, ਘਰੇ ਚੋ ਕੇ ਲੈ ਜਾਓ, ਕੋਈ ਗਾਰੰਟੀ ਨਹੀਂ।
ਹਾਂ
ਗੇਟਾਂ ਤੋਂ ਬਾਹਰ ਨਿਕਲ ਗਈ ਆਪਣੀ ਕੋਈ ਗਾਰੰਟੀ ਨਹੀਂ ਹੈਗੀ ਵੀਰੇ, ਕਿਉਂਕਿ ਆਪਣੀ ਇਹ ਘਰ ਦੀ ਗਾਰੰਟੀ ਆ ਵੀਰੇ।
ਬਿਲਕੁਲ ਬਿਲਕੁਲ ਹਨਾ ਬਾਈ।
ਮੇਰੇ ਕੋਲ ਵੀ ਗਾਹਾਂ ਤੋਂ ਆਉਂਦੀਆਂ ਨੇ, ਠੀਕ ਆ।
ਹਾਂ
ਹੁਣ ਵੀਰੇ ਵਪਾਰੀ ਕਿਹੜਾ ਘਰੇ ਇਹਨਾਂ ਨੂੰ ਬਣਾਉਂਦਾ, ਆਉਂਦੀਆਂ ਵੀਰੇ ਗਾਹਾਂ ਤੋਂ ਆ।
ਹਾਂ
ਰੇਟ ਜਮਾਂ ਆਪਣੇ ਜਾਇਜ਼ ਨੇ, ਟੋਕਣ ਵਾਲੇ ਭਾਅ ਨੇ ਵੀਰੇ ਆਪਣੇ।
ਹਾਂ। ਤੇ ਲਾਡੀ ਜੇ ਆਪਾਂ ਉਹ ਜਿਹੜੀ ਤਾਜੀ ਵਹਿੜ ਆਪਾਂ ਮਰਾ ਦਈਏ ਮਾੜੀ ਜਿਹੀ ਧਾਰਾਂ ਹਨਾ, ਤੇ ਆਜੋ ਬਾਈ ਹਨਾ, ਦੇਖਦੇ ਆਪਾਂ ਇਹ ਕੀ ਇਹਦਾ ਹਨਾ ਵੀ ਬੱਚੇ ਬੱਚੇ ਨੂੰ ਬੱਚਾ ਇਹਦੇ ਮਗਰ ਹੈਗਾ ਇਹ ਬੱਚਾ ਹਨਾ।
ਹਾਂਜੀ ਹਾਂਜੀ ਵੀਰੇ ਹਾਂਜੀ। ਬੱਚਾ ਵੀਰੇ ਬੱਚਾ,
ਤੇ
ਇੱਕ ਅੱਧਾ ਦਿਨ ਤਾਂ ਵੀਰੇ ਦੇਖ ਡੰਗਰ ਉਪਰਾ ਹੀ ਕਰ ਜਾਂਦਾ, ਠੀਕ ਹੈ ਜੀ।
ਹਾਂ
ਆਪਾਂ ਵੀ ਵੀਰੇ ਰਿਸ਼ਤੇਦਾਰੀ 'ਚ ਜਾਂਦੇ ਆ, ਜਾ ਕੇ ਇੱਕ ਦਿਨ ਜੀ ਨਹੀਂ ਲੱਗਦਾ, ਠੀਕ ਹੈ ਜੀ ਵੀਰੇ, ਐਵੇਂ ਲੋਕ ਘਬਰਾ ਜਾਂਦੇ ਆ ਬਾਅਦ ਚੋਂ।
ਜੀ ਨਹੀਂ ਲੱਗਦਾ ਬਾਈ। ਹਾਂ ਖਾਣ ਪਾਣ ਹੀ ਨਹੀਂ ਸਹੀ ਆਉਂਦਾ ਆਪਾਂ ਨੂੰ। ਹਾਂ
ਹੁਣ ਆਪਾਂ ਤਾਂ ਦੇ ਘਰ ਦੀ ਗਾਰੰਟੀ ਦੇਣੀ ਆ ਬਾਈ, ਠੰਡੀ ਸੀਲ ਦੀ ਗਾਰੰਟੀ ਦੇਣੀ ਆ, ਥਣਾਂ ਦੀ ਗਾਰੰਟੀ ਦੇਣੀ ਆ।
ਹਾਂ ਹਾਂ। ਲਾਡੀ ਇਹ ਕਿੰਨੇ ਦਿਨਾਂ ਦੀ ਸੂਈ ਵੀ ਆਉ ਇਹ?
ਵੀਰੇ ਪੰਜ ਸੱਤ ਦਿਨ ਦੀ ਸੂਈ ਆ, ਘਰੇ ਹੀ ਸੂਈ ਆ ਆਪਣੇ ਕੋਲੇ।
ਬਸ ਠੀਕ ਆ ਨਾ ਬਾਈ। ਤੇ ਤਾਂ ਬਸ ਠੀਕ ਆ ਨਾ।
ਠੰਡੀ ਸੀਲ ਦੀ ਗਾਰੰਟੀ ਆ ਵੀਰੇ।
ਬਾਕੀ ਧਾਰਾਂ ਵੀ ਓਕੇ ਆ ਬਾਈ ਜਮਾ ਹਨਾ, ਜੇ ਆਪਾਂ ਕਹਿ ਦਈਏ ਕਿ ਨਹੀਂ।
ਹਾਂਜੀ ਹਾਂਜੀ ਵੀਰੇ, ਦੇਖ ਆਪਾਂ ਤਾਂ ਐਂ ਕਹਿੰਦਾ, ਦੇਖ ਥਣਾਂ ਦੀ ਗਾਰੰਟੀ ਆ।
ਹਾਂ
ਬਾਈ ਮੇਨ ਤਾਂ ਥਣ ਹੁੰਦੇ ਆ, ਥਣਾਂ ਦੀ ਗਾਰੰਟੀ ਆ, ਜਿੰਨਾ ਦੁੱਧ ਆ ਉਹਦੀ ਗਾਰੰਟੀ ਆ।
ਹਾਂ
ਠੀਕ ਹੈ ਜੀ। ਹੁਣ ਘਰੇ ਜਾ ਕੇ ਗਾਹਾਂ ਲੈ ਜਾਂਦਾ, ਨਹੀਂ ਖਾਂਦੀ ਪੀਂਦੀ ਹੈ ਨਾ, ਉਹ 'ਚ ਆਪਣਾ ਕੋਈ ਕਸੂਰ ਨਹੀਂ, ਕਿਉਂਕਿ ਇਹ ਇੱਕ ਦੋ ਦਿਨ ਉੱਪਰਾ ਡੰਗਰ ਕਰ ਹੀ ਜਾਂਦਾ ਬਾਈ।
ਹਾਂ ਬਿਲਕੁਲ ਬਾਈ ਹਨਾ। ਬਾਈ ਐਂ ਤਾਂ ਹੁਣ ਜੇ ਦੋ ਲੱਖ ਦੀ ਗਾਂ ਲੈ ਕੇ ਉਹਨੇ ਨਾ ਜੀ ਲਾਇਆ, ਉਹ ਵੀ ਘਟੂਗੀ ਹੀ ਕਿ ਨਹੀਂ?
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ।
ਤੇ ਆਪਣਾ ਮਾਰਜਨ ਹੀ ਆਪਣਾ ਉਨਾ ਕਾ ਵੀ ਚੱਲ ਜੇ ਅਗਲੇ ਦੇ ਯਾਰ ਬੱਤ ਆ ਜੇ ਕੰਮ ਹਨਾ।
ਬੱਤ ਆ ਜੇ ਵੀਰੇ, ਰੇਟ ਹੀ ਜਮਾਂ ਜਾਇਜ਼ ਨੇ ਆਪਣੇ।
ਲਾਡੀ ਵੀਰੇ, ਜਿਵੇਂ ਜਿਹੜੀ ਆ ਬਾਈ ਹੁਣੀ ਚੋ ਰਹੇ ਆ ਹਨਾ, ਕਿੰਨਾ ਦੁੱਧ ਚਵਾ ਕੇ ਤੇ ਕਿੰਨੇ ਮੁੱਲ ਚ ਦੇਣੀ ਆ ਬਾਈ?
ਹਾਂਜੀ
ਬਾਈ
ਵੀਰੇ, ਤੇਤੀ ਦੀ ਆਪਾਂ ਤੈਨੂੰ ਕਿਹਾ ਤਾਜੀ ਗਾੜੀ ਹੈ, ਤੇਤੀ ਦੀ ਛੱਡ ਦੇਣੀ ਆ, ਛੱਡ ਦੇਣੀ ਆ ਵੀਰੇ।
ਤੇਤੀ ਦੀ ਛੱਡ ਦੇਣੀ ਆ। ਦੁੱਧ ਚੱਲ ਬਾਈ ਆਪਣਾ ਉਹ ਸੇਵਾ ਦਾ ਹਨਾ।
ਹਾਂ, ਹੱਲੇ ਤਾਂ ਬੋਲੇ ਚ ਹੀ ਆ ਵੀਰੇ, ਕਣਕ ਹੁਣ ਚੱਲੂਗਾ, ਫਿਰ ਜਿਵੇਂ ਮਰਜ਼ੀ ਇਹਨੇ ਵੱਧ ਹੀ ਜਾਣਾ ਦੁੱਧ।
ਬਸ ਠੀਕ ਆ। ਹਾਂ ਠੀਕ ਆ ਹਨਾ ਬਾਈ।
ਧਾਰ ਮੋਟੀ ਆ ਵੀਰੇ।
ਤੇ ਕਿਸੇ ਵੀ ਵੀਰ ਨੇ ਹਨਾ ਕੋਈ ਵੀ ਜਾਣਕਾਰੀ ਲੈਣੀ ਆ, ਬਾਈ ਲਾਡੀ ਦਾ ਨੰਬਰ ਵੀ ਮੈਂ ਸਕਰੀਨ ਦੇ ਉੱਪਰ ਲਾ ਦੂੰਗਾ, ਕਿਉਂਕਿ ਬਾਈ ਲਾਡੀ ਨੇ ਵੀ ਵਾਰ-ਵਾਰ ਇਹ ਗੱਲ ਕਹੀ ਆ, ਕਿਉਂਕਿ ਬਾਹਰ ਅਕਸਰ ਬੰਦੇ ਕਹਿੰਦੇ ਬਾਈ ਅਸੀਂ ਗਾਂ ਲਈ ਸੀਗੀ ਤੇ ਉਹਦੇ 'ਚ ਆਹ ਚੀਜ਼ ਨਿਕਲੀ ਜਾਂ ਆਹ ਚੀਜ਼ ਨਿਕਲੀ। ਬਾਈ ਲਾਡੀ ਨੇ ਵਾਰ-ਵਾਰ ਇਹ ਗੱਲ ਬੋਲੀ ਆ ਕਿਉਂਕਿ ਇਹ ਕਹਿੰਦਾ ਬਾਈ ਮੈਂ ਪਟਾ ਕੇ ਵੀ ਬਹੁਤ ਦੇਖ ਲਈਆਂ ਲੋਕਾਂ ਦੀਆਂ, ਤੇ ਬਾਅਦ 'ਚ ਲੋਕ ਫੇਰ ਉਹ ਗੱਲ ਤੇ ਖੜਦੇ ਨਹੀਂ। ਇਹ ਕਹਿੰਦਾ ਮੇਰੇ ਫਾਰਮ ਤੇ ਆ ਕੇ ਪੂਰੀ ਫੁੱਲ ਤਸੱਲੀ ਕਰੋ, ਤਸੱਲੀ ਕਰਕੇ ਇੱਕ ਡੰਗ ਚੋ, ਦੋ ਡੰਗ ਚੋ, ਤਿੰਨ ਡੰਗ ਚੋ ਕੇ ਲੈ ਕੇ ਜਾਓ। ਤੇ ਪਰ ਜਦੋਂ ਬਾਈ ਕਹਿੰਦਾ ਮੇਰੇ ਫਾਰਮ ਤੋਂ ਨਿਕਲ ਜਾਂਦਾ ਜਾਨਵਰ, ਫਿਰ ਆਪਣੀ ਕਹਿੰਦਾ ਬਾਈ ਕੋਈ ਗਾਰੰਟੀ ਨਹੀਂ, ਕਿਉਂਕਿ ਪੈਸਾ ਬਾਈ ਕਿਸੇ ਬੰਦੇ ਨੇ ਵੀ ਲਾਉਣਾ ਉਹ ਆਪਦੀ ਸਮਝ ਨਾਲ ਲਾਉਣਾ ਹੁੰਦਾ। ਜੇ ਆਪਾਂ ਤੁਸੀਂ ਕਹਿ ਦਈਏ ਜੇ ਤੁਸੀਂ ਤੁਹਾਨੂੰ ਇੰਨੇ ਰੇਟ ਦੇ ਵਿੱਚ ਜਾਨਵਰ ਮਿਲਦੇ ਵੀ ਪਏ ਆ, ਤਾਂ ਬਾਈ ਉਹ ਆਪਾਂ ਆਪਦੀ ਸਮਝ ਨਾਲ ਹੀ ਫਾਰਮ ਤੇ ਆਉਣਾ ਏ, ਠੀਕ ਹੈ ਨਾ। ਤੇ ਬਾਕੀ ਮੱਝ ਮੈਂ ਕਹਿੰਦਾ ਬਾਈ ਕਹਿੰਦਾ ਅੱਗੇ ਤੋਂ ਮੱਝਾਂ ਵੀ ਆਪਾਂ ਵੱਧ ਕਰਿਆ ਕਰਾਂਗੇ, ਕਿਉਂਕਿ ਫੋਨ ਵੀਰ ਭਾਈ ਕਰਦੇ ਆ ਵੀ ਮੱਝਾਂ ਲੈ ਕੇ ਆਓ, ਤੇ ਬਾਈ ਕਹਿੰਦਾ ਆਪਾਂ ਅਗਾਂਹ ਨੂੰ ਮੱਝਾਂ ਵੀ ਲੈ ਕੇ ਆਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੇ ਕਿਸੇ ਵੀ ਵੀਰ ਨੇ ਕੋਈ ਵੀ ਜਾਨਵਰ ਖਰੀਦਣਾ ਹੈ ਆਪਣੀ ਸਮਝ ਦੇ ਨਾਲ ਖਰੀਦਣਾ ਹੈ। ਬਾਈ ਨੇ ਸਾਰੀ ਡਿਟੇਲ ਵਗੈਰਾ ਦੇਤੀ ਆ, ਰੇਟ ਵਗੈਰਾ ਬਾਈ ਨੇ ਬੋਲ ਦਿੱਤੇ ਆ। ਤੇ ਹੋਰ ਕੋਈ ਜਾਣਕਾਰੀ ਲੈਣੀ ਹੈ ਬਾਈ ਉਹਨਾਂ ਦਾ ਨੰਬਰ ਵੀ ਜਿਹੜਾ ਸਕਰੀਨ ਦੇ ਉੱਪਰ ਲੱਗਿਆ ਰਹੂਗਾ, ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੇ ਘੱਟ ਰੇਟ ਵਾਲੀਆਂ ਜਿਹੜੀਆਂ ਤੁਹਾਨੂੰ ਜਰਸੀਆਂ ਜਾਂ ਜਿਹੜੇ ਹਨਾ ਨਾਰਮਲ ਪਸ਼ੂ ਚਾਹੀਦੇ ਆ, ਤਾਂ ਬਾਈ ਲਾਡੀ ਉਹਨਾਂ ਦੇ ਨੰਬਰ ਤੇ ਸੰਪਰਕ ਕਰ ਲਿਓ। ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।